ਪ੍ਰੀਕੋਡ ਅਤੇ ਮੋਗਾ ਜ਼ਿਲ੍ਹਾ ਦੇ ਐਨ ਹੱਦ ਤੇ ਪੈਂਦੇ ਪਿੰਡ ਮੋਗਾ ਜ਼ਿਲ੍ਹਾ ਦੇ ਪਿੰਡ ਵਾਂਦਰ ਦੇ ਨੌਜਵਾਨ ਪਿੰਡ ਵਾਸੀਆਂ ਅਤੇ ਪਿੰਡ ਦੀ ਸਤਕਾਰ ਕਮੇਟੀ ਦੇ ਨਾਲ ਨਾਲ ਐਨਆਰਏ ਜਸਵਿੰਦਰ ਸਿੰਘ ਜੱਸੀ ਦੇ ਸਹਿਯੋਗ ਨਾਲ ਇੱਕ ਅਜਿਹਾ oprala ਕੀਤਾ ਗਿਆ ਜਿਸ ਨੂੰ ਵੇਖਣ ਅਤੇ ਆਮ ਲੋਕਾਂ ਦੇ ਸਪੋਰਟ ਕਰ ਡਿਪਟੀ ਕਮਿਸ਼ਨਰ ਮੋਗਾ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ پارک ਦਾ ਉਦਘਾਟਨ ਵੀ ਕੀਤਾ ਗਿਆ ਅਤੇ ਨਾਲ ਹੀ ਪਿੰਡ ਵਾਸੀਆਂ ਦੀ ਅਗਾਂਹ ਵਧ ਦੀ ਸੋਚ ਦੀ ਚਲਾਗਾ ਵੀ ਕੀਤੀ ਵਿਰੋਧਕ ਹੈ ਪਿੰਡ ਦੇ ਹੀ ਰਹਿਣ ਵਾਲੇ ਐਨ ਆਰ ਆਈ ਵੀਰ ਜਸਵਿੰਦਰ ਸਿੰਘ ਜੱਸੀ ਨੇ ਆਪਣੇ ਪਿਤਾ ਦੀ ਯਾਦ ਵਿੱਚ ਇੱਕ ਇਤਿਹਾਸਿਕ ਪਾਰਕ ਬਣਾਇਆ ਹੈ ਜਿਸ ਵਿੱਚ ਕੌਮ ਦੇ ਯੋਧੇ ਅਤੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ ਤੇ ਉਹਨਾਂ ਦੀਆਂ ਤਸਵੀਰਾਂ ਵੀ ਬੜਾਈਆਂ ਲਗੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਰਕ ਦੇ ਵਿੱਚ ਜਿਵੇਂ ਹੀ ਐਂਟਰ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਪੰਜਾਬੀ ਬੋਲੀ ਦਾ ਇੱਕ ਬੋਰਡ ਲੱਗਾ ਹੋਇਆ ਉਸ ਤੋਂ ਬਾਅਦ ਕੌਮ ਦੇ ਯੋਧੇ ਜਰਨੈਲ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹਨ ਅਤੇ ਸ਼ਹੀਦਾਂ ਦੀਆਂ ਤਸਵੀਰਾਂ ਲੱਗੀਆਂ ਤੇ ਨਾਲ ਹੀ ਜ਼ਿਲ੍ਹੇ ਵਾਲਾ ਬਾਗ ਦੀ ਇੱਕ ਸਮਾਰਕ ਅਤੇ ਉਹ ਸ਼ਹੀਦ ਦੀ ਖੂਬੀ ਬਣਾਇਆ ਗਿਆ ਏ ਜਿਸ ਦੀ ਕੀ ਹਰ ਇੱਕ ਲੋਕ ਉੱਥੇ ਪਹੁੰਚ ਕੇ ਪ੍ਰਸ਼ੰਸਾ ਕਰ ਰਹੇ ਨੇ ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਨੌਜਵਾਨਾਂ ਵੱਲੋਂ ਇੱਕ ਸਤਕਾਰ ਕਮੇਟੀ ਬਣਾਈ ਗਈ ਹੈ ਉਸ ਦੇ ਸਹਿਯੋਗ ਨਾਲ ਅਤੇ ਵਿਦੇਸ਼ ਵਿੱਚ ਰਹਿੰਦੇ ਨੌਜਵਾਨਾਂ ਤੇ ਪਿੰਡ ਵਾਸੀਆਂ ਸਹਿਯੋਗ ਨਾਲ ਉਨ੍ਹਾਂ ਵੱਲੋਂ ਲਗਾਤਾਰ ਪਿੰਡ ਦੇ ਵਿੱਚ ਉਪਰਾਲੇ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਹੁਣ ਤੱਕ ਪਿੰਡ ਦੇ ਵਿੱਚ ਕਈ ਕੰਮ ਕੀਤੇ ਜਾ ਚੁੱਕੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਦੇਸ਼ ਰਹਿੰਦੇ ਲੋਕਾਂ ਦੀ ਸਹਾਇਤਾ ਨਾਲ ਕੀਤੇ ਵੀ ਜਾਣਗੇ। ਉਨ੍ਹਾਂ ਕਿਹਾ ਕਿ ਅੱਜ ਇਹ پارک ਜਸਵਿੰਦਰ ਸਿੰਘ ਜੱਸੀ ਦੀ ਸੋਹ ਸਦਕਾ ਬਣਿਆ ਹੈ ਅਤੇ ਅੱਜ ਉਹ ਲੋਕਾਂ ਦੇ ਸਮਰਪਿਤ ਕੀਤਾ ਗਿਆ ਹੈ ਅਤੇ ਇਸ ਦੀ ਦੇਖਰੇਖ ਸਤਕਾਰ ਕਮੇਟੀ ਹੀ ਕਰੇਗੀ। ਉਨ੍ਹਾਂ ਕਿਹਾ ਕਿ ਪਿੰਡ ਦੇ ਵਿੱਚ ਉਨ੍ਹਾਂ ਵੱਲੋਂ ਇੱਕ ਫਾਇਰ ਬਰੇਡ ਬੂਮ ਬਣਾਈ ਗਈ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਇੱਕ ਪਿੰਡ ਦੇ ਵਿੱਚ ਐਂਬੂਲੈਂਸ ਬਣਾਉਣ ਦੀ ਵੀ ਸੋਚ ਰੱਖੀ ਗਈ ਹੈ। ਤੁਸੀਂ ਵੀ ਦੇਖੋ ਇਹ ਬਹੁਤ ਖੂਬਸੂਰਤੀਆਂ ਤਸਵੀਰਾਂ ਅਤੇ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਪਿੰਡ ਦੀ ਤਰ੍ਹਾਂ ਹੋਰ ਜ਼ਿਲ੍ਹਿਆਂ ਦੇ ਪਿੰਡ ਕਿੰਨੇ ਇਕ ਨਿਕਲ ਕੇ ਸਾਹਮਣੇ ਆਉਂਦੇ ਅਤੇ ਜੋ ਆਪਣੇ ਸ਼ਹੀਦਾਂ ਨੂੰ ਜਾਂ ਯੋਧਿਆਂ ਨੂੰ ਲੋਕ ਭੁੱਲਦੇ ਜਾ ਰਹੇ ਨੇ ਉਹਨਾਂ ਦੇ ਤਸਵੀਰਾਂ ਇਦਾਂ ਲਾ ਕੇ ਉਹਨਾਂ ਨੂੰ ਆਉਂਦੀ ਦੁਨੀਆਂ ਤੱਕ ਯਾਦ ਰੱਖਣਗੇ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਪਿੰਡ ਵਸਨੀਕਾਂ ਨੇ। ਅੱਜ ਪਿੰਡ ਵੰਦਰ ਵਿਖੇ ਇਤਿਹਾਸਕ ਪਾਰਕ ਉਹਦਾ ਉਦਘਾਟਨ ਕੀਤਾ ਗਿਆ ਹੈ ਸਾਡੇ ਹੈੱਡ ਗ੍ਰੰਥੀ ਸਹਿਬਾਨ ਅਤੇ ਸਾਡੇ ਮੋਗੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਾ ਸਰਦਾਰ ਕਲਵੰਤ ਸਿੰਘ ਜੀ ਉਹ ਕਰਕੇ ਗਏ ਹੈ ਇਸ ਪਾਰਕ ਦੇ ਵਿੱਚ ਜੋ ਸਿੱਖ ਕੌਮ ਦੇ ਮਹਾਨ ਜਰਨੈਲ ਹੈ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦਾ ਬੁੱਤ ਉੱਪਰਲੀ ਜਗ੍ਹਾ ਦੇ ਉੱਤੇ ਲਗਾਇਆ ਗਿਆ ਹੈ ਜਿਨ੍ਹਾਂ ਦੀ ਮਹਾਨ ਕੁਰਬਾਨੀ ਹੈ ਜਿਨ੍ਹਾਂ ਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ ਗਿਆ ਦਿੱਲੀ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਇਸੇ ਤਰ੍ਹਾਂ ਹਰੀ ਸਿੰਘ ਨਲੂਆ ਜਿਹੜੇ ਪਸ਼ਾਵਰ ਦੇ ਗਵਰਨਰ ਸ਼ਰਮਾ ਜਿਨ੍ਹਾਂ ਨੇ ਧਾਕ ਪੂਰੀ ਦੁਨੀਆ ਤੇ ਹੈ ਜਿਨ੍ਹਾਂ ਨੂੰ ਮਹਾਰਾਜ ਸਿੰਘ ਨੇ ਆਪਣੇ ਨਜ਼ਦੀਕੀਆਂ ਦੇ ਵਿੱਚ ਰੱਖਿਆ ਜਰਨੈਲ ਬਣਾਇਆ ਤੇ ਸਾਰੇ ਅਧਿਕਾਰ ਉਹਨਾਂ ਨੂੰ ਦਿੱਤੇ ਸਨ ਇਸੇ ਤਰ੍ਹਾਂ ਮਹਾਰਾਜ ਸਿੰਘ ਜਿਨ੍ਹਾਂ ਨੇ ਰਾਜ ਭਾਗ ਕਾਇਮ ਕੀਤਾ ਸਾਰਿਆਂ ਨੂੰ ਨਿਆ ਬਰਾਬਰਤਾ ਮਿਲਦੀ ਸੀ ਉਦਮ ਸਿੰਘ ਸਨਾਮ ਜਿਨ੍ਹਾਂ ਨੇ ਲੰਡਨ ਦੇ ਵਿੱਚ ਜਾ ਕੇ ਬਦਲਾ ਲਿਆ ਤੇ ਉਹਨਾਂ ਨੇ ਫੱਗ ਸੀ ਜਿਹੜੀ ਉਹ ਇੱਜ਼ਤ ਸੀ ਉਹ ਕਾਇਮ ਰੱਖੀ ਕਰਤਾਰ ਸਿੰਘ ਸਰਾਭਾ ਲੁਧਿਆਣੇ ਦੇ ਵਿੱਚ ਸਰਾਭਾ ਨਗਰ ਹੈ ਉਹਨਾਂ ਨੇ ਗਦਰ ਲਹਿਰ ਚਲਾਈ ਅੰਗਰੇਜ਼ ਹਕੂਮਤ ਦੇ ਵਿਰੁੱਧ ਬਗਾਵਤ ਕੀਤੀ ਇਸੇ ਤਰ੍ਹਾਂ ਭਗਤ ਸਿੰਘ ਜਿਨ੍ਹਾਂ ਨੇ ਸੋਚ ਨੌਜਵਾਨਾਂ ਦੇ ਵਿੱਚ ਭਰ ਕੇ ਤੇ ਬਗਾਵਤ ਕੀਤੀ ਜਲ੍ਹਿਆਂਵਾਲਾ ਬਾਗ ਜਿਹੜੇ ਲਾਟ ਬਣੀ ਹੈ ਤੇ ਖੂ ਬਣਿਆ ਇਹ ਸਾਰੇ ਦ੍ਰਿਸ਼ ਹੈ ਜਿਹੜੇ ਇਹ ਇਲਾਕੇ ਦੇ ਜਿਹੜੇ ਲੋਕ ਆ ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਵਿਰਸਾ ਕੀ ਹੈ ਕ੍ਰਾਂਤੀਕਾਰੀਆਂ ਨੇ ਕੀ ਕੀਤਾ ਸਿੱਖ ਜਰਨੈਲਾਂ ਨੇ ਆਪਣੇ ਲਈ ਕੀ ਕੀਤਾ ਸਾਡੇ ਗੁਰੂਆਂ ਨੇ ਸਾਨੂੰ ਕੀ ਆਖਿਆ ਕਿਹੜਾ ਕੰਮ ਕਰਨ ਲਈ ਆਖਿਆ ਇਸੇ ਤਰ੍ਹਾਂ ਸਾਨੂੰ ਚੰਗੇ ਉਪਰਾਲੇ ਕਰਨੇ ਚਾਹੀਦੇ ਆ ਪਿੰਡਾਂ ਦੇ ਵਿੱਚ ਨੌਜਵਾਨੀ ਜਿਹੜੀ ਉਹ ਵਿਦੇਸ਼ਾਂ ਵੱਲ ਭਾਵੇਂ ਜਾ ਰਹੀ ਹੈ ਪਰ ਇਹ ਜਿਹੜੇ ਕੰਮ ਆ ਪਿੰਡਾਂ ਦੇ ਇਹ ਨਹੀਂ ਛੱਡਣੇ ਚਾਹੀਦੇ ਅਸੀਂ ਤਾਂ ਲੰਬੇ ਸਮੇਂ ਤੋਂ 30 ਸਾਲ ਤੋਂ ਲੱਗੇ ਹੋਏ ਆ ਇਹਦੇ ਵਿੱਚ ਤੇ ਹਰੇਕ ਸਾਂਝੇ ਕੰਮਾਂ ਅਸੀਂ ਕਰ ਰਹੇ ਆ ਤੇ ਨੌਜਵਾਨਾਂ ਨੂੰ ਵੀ ਇਹ ਹੀ ਜਾਣਿਆ ਵੀ ਜਿੰਨੇ ਕੰਮ ਐ ਪਿੰਡ ਦੇ ਵਿੱਚ ਪਿੰਡ ਨੂੰ ਚੰਗਾ ਬਣਾਉਣ ਵਾਸਤੇ ਤੇ ਚੰਗੇ ਉਪਰਾਲੇ ਕਰੋ ਤਾਂ ਕਿ ਉਹ ਸਾਰਿਆਂ ਦਾ ਭਲਾ ਕਿਉਂਕਿ ਸਾਡੀ ਸੋਚ ਆ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈ ਤੇ ਇਸੇ ਤਰ੍ਹਾਂ ਚੰਗੇ ਕੰਮ ਕਰਦੇ ਰੋ। ਇਤਿਹਾਸਕ ਪਾਰਕੇ ਪਹਿਲਾਂ ਕਿਸੇ ਹੋਰ ਪਿੰਡ ਫਾਰਕ ਬਣੇ ਹੋਏ ਸੀਗੇ ਉੱਥੋਂ ਸਾਡੇ ਐਨ ਆਰ ਆਈ ਵੀਰ ਨੇ ਜਿਹੜਾ ਹੈਗਾ ਉਹ ਵੀਡੀਓ ਦੇਖਿਆ ਫੇਸਬੁੱਕ ਤੇ ਇੱਕ ਬਲੌਗਰ ਖੜਾ ਉਹ ਬਲੌਗਰ ਨੇ ਇਹਨਾਂ ਨੂੰ ਹਾਈਲਾਈਟ ਕਰਕੇ ਕਿ ਪਿੰਡ ਦੇ ਵਿੱਚ ਫਾਰਕ ਬਣਿਆ ਹੋਇਆ ਇਦਾਂ ਉਦਾਂ ਹਾਂ। ਤਾਂ ਉਹਦੇ ਮਨ ਦੇ ਵਿੱਚ ਇਹ ਕਨਸੈਪਟ ਗਿਆ ਵੀ ਅਸੀਂ ਵੀ ਬਣਾਉਣੀਆਂ ਹੈਗੀਆਂ ਪਰ ਉਹ ਜਿਹੜੀਆਂ ਸੀਗੀਆਂ ਉਹ ਮੂਰਤੀਆਂ ਹੋਰ ਸੀਗੀਆਂ ਤਾਂ ਜਦੋਂ ਇਹ ਇੱਥੇ ਰਹਿ ਕੀਤੀ ਜੀ ਸਿੰਘ ਖਾਲਸਾਣਾ ਅਸੀਂ ਕਿਹਾ ਵੀ ਆਪਾਂ ਜਿਹੜਾ ਪੰਥ ਨਾਲ ਸੰਬੰਧਿਤ ਜਿਹੜਾ ਸਿੱਖਾਂ ਦੇ ਪਹਿਲੇ ਬਾਦਸ਼ਾਹ ਉੱਥੋਂ ਸ਼ੁਰੂ ਕਰਕੇ ਆਪਾਂ ਅੱਗੇ-ਅੱਗੇ ਬਿਕਰਦਾ ਰਾਜ ਸਿੱਖ ਰਾਜ ਸਥਾਪ ਹੋਇਆ ਕਿਨੇ ਦਿੱਤਾ ਕਿੰਨਾ ਜ਼ੋਰ ਨਾਲ ਹੋਇਆ ਉਹ ਹਰੀ ਸਿੰਘ ਨਲੂਆ ਅੱਗੇ ਜਿਵੇਂ ਅਜ਼ਾਦੀ ਘੁਲਾਟ ਕੇ ਹੋਗੇ ਅਸੀਂ ਉਹਨਾਂ ਨੂੰ ਇੱਥੇ ਇਨਵੋਲਵ ਕੀਤਾ ਉਹਨਾਂ ਸਟੈਚੂ ਲਾਏ ਇਰੇ ਵਿੱਚ ਪਹਿਲਾਂ ਸਾਡੇ ਜਿਹੜੇ ਹੈਗੇ ਬਾਹਰ ਕਿਉਂਕਿ ਇਹ ਵੀ ਨਹੀਂ ਗਿਆ ਪਾਰਕ ਦੇ ਕਿ ਜਿਹੜਾ ਹੈਗਾ ਬਹੁਤ ਗੰਦਾ ਰਸਤਾ ਸੀਗਾ ਪਿੱਛੇ ਪੈਸੇ ਲਾਉਣ ਦਾ ਮੈਂ ਕਿਹਾ ਕੋਈ ਫਾਇਦਾ ਨਹੀਂ ਕਰੀ ਪਹਿਲਾਂ ਅੱਗੇ ਤੋਂ ਕਲੀਅਰ ਕਰੀਏ ਇਹਨੂੰ ਸਾਰਾ ਉਹ ਸਾਰਾ ਸਾਫ ਕੀਤਾ ਨਾਲ ਇਹਨਾਂ ਦਾ ਸਹਿਯੋਗ ਰਿਹਾ ਅਲਜੀਤ ਸਿੰਘ ਖਾਲਸਾ ਦਾ ਤੇ ਪੰਚਾਇਤ ਦਾ ਤੇ ਪੰਚਾਇਤ ਸੈਕਟਰੀ ਪ੍ਰਚਲਨ ਸਿੰਘ ਉਹਨਾਂ ਦਾ ਸਹਿਯੋਗ ਰਿਹਾ ਤਾਂ ਅਸੀਂ ਇਹ ਵਧੀਆ ਅੱਗੇ ਕਲੀਅਰ ਕਰਤਾ ਜਿਹੜੇ ਸਾਡੇ ਅੱਗੇ ਆਉਣ ਵਾਲੇ ਐਨਆਰਆਈ ਵੀਰਾਂ ਦੇ ਕਨਸੈਪਟ ਆ ਵੇ ਜਿੱਦਾਂ ਪਿੰਡ ਦੇ ਵਿੱਚ ਵਧੀਆ ਲਾਇਬ੍ਰੇਰੀ ਬਣਾਉਣੀ ਹੈ ਇੱਕ ਜਿੱਥੇ ਬੱਚੇ ਫ੍ਰੀ ਪੜ ਸਕਣ ਜਿੰਨਾ ਬੱਚੇ ਨੂੰ ਕਿਤਾਬਾਂ ਨਹੀਂ ਲੱਗੀਆਂ ਉਹੋ ਜਿਹੀ ਕਿਤਾਬਾਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਈਏ ਅੱਗੇ ਉਹ ਹੋਰ ਸਿੱਖਿਆ ਲੈ ਸਕਣ ਇਹਦੇ ਨਾਲ ਜਿਹੜਾ ਹੈਗਾ ਜਿਹੜਾ ਸਾਡਾ ਛੱਪੜ ਹੈ ਇਹਨੂੰ ਮੋਡੀਫਾਈ ਕਰਕੇ ਇਹਨੂੰ ਵਧੀਆ ਬਣਾ ਗਏ ਤੇ ਹੋਰ ਵੀ ਜਿਹੜਾ ਲਾਈਟਿੰਗ ਹੈਗੀ ਹੈ ਪਿੰਡ ਦੇ ਉੱਪਰ ਦੀ ਸਾਰੇ ਦੀ ਲਾਈਟਾਂ ਤੇ ਕੈਮਰੇ ਲੱਗੇ ਹੋਏ ਆ ਪਹਿਲਾਂ ਵੀ ਇਹਨਾਂ ਦੇ ਵੀਰਾਂ ਦੇ ਸਹਿਯੋਗ ਨਾਲ ਤਾਂ ਇਹ ਜਿਹੜੇ ਅੱਗੇ ਕਨਸੈਪਟ ਜਾਰੀ ਰਹਿਣਗੇ ਸਾਡੇ ਇਹਦੇ ਇਲਾਵਾ ਜਿਹੜੇ ਸਤਕਾਰ ਕਮੇਟੀ ਨਾਲ ਮਿਲ ਕੇ ਅਸੀਂ ਕਰ ਰਹੇ ਹਾਂ ਕਾਰਜ ਪਰੇ ਵਿੱਚ ਜਿੱਦਾਂ ਲੜਕੀਆਂ ਦੇ ਵਿਆਹ ਜਿਹੜੇ ਹਨ ਮਹੀਨੇ ਚ ਕੀਤੇ ਜਾਣਗੇ ਉਹ ਵੀ ਵੀਰਾਂ ਦੇ ਸਹਿਯੋਗ ਨਾਲ ਪਿੰਡਾਂ ਦੇ ਸਹਿਯੋਗ ਨਾਲ ਹੋਣਗੇ ਇਹੋ ਜਿਹੇ ਕਾਰਜ ਜਿਹੜੇ ਸਾਡੇ ਤਲੰਦ ਰਦਾ ਮੈਂ ਤਾਂ ਇਹੀ ਕਹਿਣਾ ਚਾਹਣਾ ਹੈ ਜੀ ਆਪਣੇ ਸਾਰੇ ਆਸ-ਪਾਸ ਦੇ ਪਿੰਡਾਂ ਚ ਇਹੋ ਜਿਹੇ ਪਾਰਕ ਬਾਨਨੇ ਚਾਹੀਦੇ ਆ ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਤੋਂ ਸੰਦੇਸ਼ ਮਿਲਦਾ ਕਿਹੜੇ ਗੁਰੂ ਦਾ ਕਿੰਨੇ ਸਾਲ ਚ ਜਨਮ ਹੋਇਆ ਕੀ ਨਾਮ ਆ ਪਿਤਾ ਦਾ ਕਿੱਥੇ ਬਰਤ ਹੋਇਆ ਉਹਨਾਂ ਦਾ ਜੀ ਇਸ ਤੋਂ ਬਹੁਤ ਨੌਲੇਜ ਮਿਲਦੀ ਆਪਾਂ ਨੂੰ ਸਿੱਖ ਇਤਿਹਾਸ ਕੈਮ ਰੱਖਣਾਂ ਅ ਤੇ ਜਿਹੜੀ ਸਭਾ ਬਣੀ ਉਹਨਾਂ ਵੱਲੋਂ ਪਿੰਡ ਦੇ ਵਿੱਚ ਕਿਹੜਾ ਕੰਮ ਕੀਤਾ ਜਾਂਦਾ ਹਾਂਜੀ ਜਿਹੜੀ ਆਪਣੀ ਸਤਕਾਰ ਕਮੇਟੀ ਬਣੀ ਆਈ ਉਹ ਸਾਰੇ ਸੇਵਾਦਾਰ ਜਿਹਦੇ ਘਰੇ ਗੁਰੂ ਗ੍ਰੰਥ ਸਾਹਿਬ ਜਾਣਾ ਹੁੰਦਾ ਸਵੇਹੀ ਪਾਠ ਖੋਲਣਾ ਹੁੰਦਾ ਪ੍ਰਕਾਸ਼ ਹੋਣਾ ਹੁੰਦਾ ਸਵੇਰ ਝਾੜੂ ਮਾਰ ਕੇ ਕਲੀ ਪਾਉਣੇ ਆ ਜੀ ਆ ਪਿਛਲੇ ਸਮੇਂ ਦੇ ਵਿੱਚ ਆਪਾਂ ਲੰਗਰ ਵੀ ਲਾਇਆ ਹੀ ਗੰਦਾਰੇ ਵਿਖੇ ਛਿੱਦੀ ਢਾਡੇ ਲਈ ਛਿੱਦੇ ਢਾਡੇ ਦੇ ਵਿੱਚ ਇਸ ਪਾਰਕ ਦੀ ਦੇਖਪਾਲ ਵੀ ਤੁਸੀਂ ਹਾਂਜੀ ਇਹ ਦੇਖ ਰੇਖ ਅਸੀਂ ਕਰਾਂਗੇ ਹੀ ਸਫਾਈ ਅਸੀਂ ਕਰਾਂਗੇ ਜੀ ਸਾਰੀ ਬਹੁਤ ਸੋਹਣਾ ਲੱਗਿਆ ਜੀ ਅੱਜ ਜੱਸੀ ਆ ਭਰਾ ਆਪਣਾ ਕੈਨੇਡਾ ਗਿਆ ਵਾ ਕੌਨਕੀ ਇਥੋਂ ਕਾਫੀ ਮੁੰਡੇ ਗਏ ਆ ਵੀਰੇ ਘੱਟੋ ਘੱਟ 50 ਮੁੰਡੇ ਆ ਜੋ ਕੈਨੇਡਾ ਦੇ ਵਿੱਚ ਇੰਗਲੈਂਡ ਕੋਈ ਆਸਟ੍ਰੇਲੀਆ ਗਿਆ ਵਾ ਸਾਰੇ ਭਰਾ ਹੀ ਬਾਈ ਵੱਧ ਚੜ ਕੇ ਹਿੱਸਾ ਲੈਂਦੇ ਆ ਹਰ ਕੰਮ 'ਚ ਉਹਨਾਂ ਨੂੰ ਜੋ ਮਾੜਾ ਜਿਹਾ ਕਹਿ ਦਈਏ ਵੱਧ ਚੜ ਕੇ ਸਾਰੇ ਨੌਜਵਾਨ ਹਿੱਸਾ ਲੈਂਦੇ ਆ ਵੀਰੇ ਨੌਜਵਾਨ ਨੂੰ ਕਿੰਨੀ ਕਿਸੀਰ ਮਿਲੇਗੀ ਕਿਉਂਕਿ ਕਿਦਰ ਕਿਤੇ ਲੋਕ ਜਿਹੜੇ ਭੁੱਲਦੇ ਜਾ ਰਹੇ ਨੇ ਜੋ ਯੋਧਿਆਂ ਦੀ ਤਸਵੀਰਾਂ ਲੱਗੀਆਂ ਨੇ ਇਹ ਬਹੁਤ ਪ੍ਰਭਾਵ ਪੈਂਦਾ ਜੀ ਬੱਚੇ ਜਸਤਨ ਤੋਂ ਇਹ ਹੁਣ ਚਾਲੂ ਲੱਗੇ ਸੀਗੇ ਬਸ ਉਸ ਦਿਨ ਤੋਂ ਹੀ ਆਉਣ ਲੱਗੇ ਸੀਗੇ ਜੀ ਗਾਹ ਇੱਕ ਦੂਜੇ ਬੱਚਿਆਂ ਨੂੰ ਉਹ ਗਾਈਡ ਕਰਨ ਲੱਗੇ ਦੱਸਣ ਲੱਗੇ ਸੀਗੇ ਵੀ ਆਪਣੇ ਪਿੰਡ ਇਸ ਤਰ੍ਹਾਂ ਦੇ ਐ ਐ ਕਰਕੇ ਬਹੁਤ ਲੱਗਿਆ ਜੀ ਉਤਸ਼ਾਹ ਹੁੰਦਾ ਜੀ ਗਾਂ ਦੀ ਗਾਂ ਜੀ ਇਸੇ ਤਰ੍ਹਾਂ ਸਾਡਾ ਕਰਪੇਜ ਆ ਜੀ ਮੁੰਡਾ ਉਹ ਹੈਗਾ ਅ ਅਮਰੀਕਾ ਚ ਆ ਜੀ ਹੁਣ ਆਇਆ ਹੋਇਆ ਹੈਗਾ ਤੇ ਉਹਦਾ ਭਰਾ ਦਾ ਵੀ ਬਹੁਤ ਵੱਡਾ ਪਰਾਲਾ ਵੀਰੇ ਬਹੁਤ ਗਰੀਬ ਕੁੜੀਆਂ ਦੇ ਵਿਆਹ ਵਾਸਤੇ ਟੂਰਨਾਮੈਂਟ ਵਾਸਤੇ ਕਦੇ ਉਹ ਨਾ ਹੈ ਨਹੀਂ ਜੋ ਮੁੰਡਿਆਂ ਦੇ ਨਾਮ ਵੀ ਮੂੰਹ ਤੇ ਵੀ ਬਹੁਤ ਵੱਧ ਚੜ ਕੇ ਹਿੱਸਾ ਲੈਂਦੇ ਆ ਜੀ